ਸੰਗਤ ਜੀ, ਆਪਾਂ sahaskriti ਦੀ santhiya ਕਰ ਰਹੇ ਹਾਂ। ਤੁਸੀਂ ਪੰਕਤੀ ਲਿਖੀ ਵੇਖ ਰਹੇ ਹੋ, ਜਤ ਕਤ ਹੈ ਤਤ ਹੈ ਦ੍ਰਿਸ਼ਟੰ, ਇੱਥੇ ਵਿਸਰਾਮ ਹੈ। ਜਤ ਕਤ ਹੈ ਤਤ ਹੈ ਦ੍ਰਿਸ਼ਟੰ, ਸਵਰਗ ਮਰਤ ਪਇਆਲ ਲੋਕ ਹੈ। ਇੱਥੇ ਸੱਸੇ ਦੇ ਪੈਰ ਵਿੱਚ ਵਾਵਾ ਲੱਗਾ ਹੈ, ਸੱਸੇ ਦੀ ਔਂਕੜ ਤੇ ਐੜਾ ਬਣ ਜਾਣਾ। ਸੱਸੇ ਔਂਕੜ ਐੜਾ ਸਵਰਗ।
ਸਵਰਗ।
ਹਾਂ, ਸਵਰਗ ਬੋਲਣਾ ਇਹਨੂੰ, ਸਮਝ ਲੱਗੀ ਨਾ?
ਹਾਂਜੀ।
ਹਾਂ, ਸੱਸੇ ਔਂਕੜ ਤੇ ਜਿਹੜਾ ਆ ਵਾਵਾ ਇਹਨੇ ਇੱਥੇ ਐੜਾ ਲੱਗ ਜਾਣਾ ਸਵਰਗ। ਮਰਤ ਪਇਆਲ ਲੋਕ ਹੈ, ਇੱਥੇ ਜਈਏ ਨੂੰ ਕਰਨਾ ਹੈ। ਇਹ ਪੱਪਾ ਈੜੀ ਸਿਹਾਰੀ ਐੜੇ ਕੰਨਾ ਲੱਲਾ ਪਇਆਲ।
ਪਇਆਲ।
ਹਾਂ, ਪਿਆਲ ਨਹੀਂ ਬੋਲਣਾ, ਕਈ ਸੰਗਤਾਂ ਨੂੰ ਪਿਆਲ ਪੜ ਜਾਂਦੀ ਹੈ। ਠੀਕ ਆ, ਇਹ ਈੜੀ ਵਿੱਚ ਜ਼ਰੂਰ ਲਾਉਣੀ ਹੈ। ਈੜੀ ਪੱਪਾ ਈੜੀ ਸਿਹਾਰੀ ਐੜੇ ਕੰਨਾ ਲੱਲਾ ਪਿਆਲ।
ਪਿਆਲ।
ਹਾਂ, ਪਿਆਲ ਲੋਕ ਹੈ। ਸਰਬੱਤਰ ਰਮਣੰ ਗੋਬਿੰਦ ਹੈ, ਇੱਥੇ ਵਿਸਰਾਮ ਹੈ। ਸਰਬੱਤਰ ਰਮਣੰ ਗੋਬਿੰਦ ਹੈ, ਨਾਨਕ ਲੇਪ ਛੇਪ ਨ ਲਿਪਿਅਤੇ। ਨਾਨਕ ਲੇਪ ਛੇਪ ਨ ਲਿਪਿਅਤੇ। ਇਹ ਲਿਪਿਅਤੇ ਉਚਾਰਨ ਕਰਨਾ ਹੈ। ਆਪਾਂ ਪਹਿਲਾਂ ਵੀ ਇਹ ਪੰਕਤੀ ਉਚਾਰਨ ਕੀਤੀ ਹੈ। ਤੇ ਲੱਲੇ ਸਿਹਾਰੀ ਪੱਪੇ ਨੂੰ ਸਿਹਾਰੀ, ਇੱਥੇ ਜਿਹੜਾ ਜਈਆ ਲੱਗੇ ਨੇ ਇੱਥੇ ਐੜਾ ਬਣ ਜਾਣਾ, ਫਿਰ ਬਣ ਗਿਆ ਲਿਪਿਅਤੇ।
ਲਿਪਿਅਤੇ।
ਹਾਂ, ਦੁਬਾਰਾ ਫਿਰ ਸੁਣ ਲਓ, ਜਿਹੜਾ ਥੱਲੇ ਪੱਪੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਇੱਥੇ ਐੜਾ ਬਣਨਾ ਹੈ ਅਤੇ।
ਹਾਂਜੀ,
ਲੱਲੇ ਸਿਹਾਰੀ ਪੱਪੇ ਸਿਹਾਰੀ ਲਿਪ ਤੇ ਅੱਗੇ ਆ ਗਿਆ ਐੜਾ ਤੱਤੇ ਲਾ ਅਤੇ ਲਿਪੇ ਅਤੇ।
ਲਿਪਿਅਤੇ।
ਇਹ ਪੰਕਤੀ ਲਿਖੀ ਹੈ, ਇਸ ਤਰ੍ਹਾਂ ਹੀ ਉਚਾਰਨ ਕਰਨੀ। ਜਿਹੜੀ ਆਪਾਂ ਆਵਾਜ਼ ਨਿਕਲਣੀ ਹੈ ਨਾ, ਉਹਦਾ ਤੁਹਾਨੂੰ ਉਚਾਰਨ ਦੱਸਦਾ ਕਿ ਆਵਾਜ਼ ਇਸ ਦੀ ਕਿਵੇਂ ਨਿਕਲਣੀ ਹੈ। ਲਿਪੇ ਅਤੇ, ਲਿਪੇ ਅਤੇ, ਅਤੇ ਇੱਥੇ ਐੜਾ ਲੱਗਦਾ ਪਿਆ ਹਨਾ।
ਹਾਂਜੀ।
ਇੱਥੇ ਜਿਹੜਾ ਜਈਆ ਨੇ ਐੜੇ ਦੀ ਆਵਾਜ਼ ਕੱਢਣੀ ਹੈ। ਤੇ ਜਦੋਂ ਆਪਾਂ ਲਿਪੇ ਅਤੇ ਪਰ ਲਿਪੇ ਪੱਪੇ ਸਿਹਾਰੀ ਵੀ ਲੱਗਦੀ ਪਈ ਇੱਥੇ। ਆਪਾਂ ਜੇ ਸਿਹਾਰੀ ਨਹੀਂ ਲਾਉਂਦੇ ਨਾ ਇੱਥੇ, ਫਿਰ ਬਣਦਾ ਲਿਪ ਅਤੇ, ਲਿਪ ਅਤੇ, ਲਿਪ ਅਤੇ ਪਾਠ ਨਹੀਂ ਪੜ੍ਹਨਾ। ਜੇ ਇੱਥੇ ਸਿਹਾਰੀ ਲੱਗੂਗੀ ਪੱਪੇ ਤੇ ਸਿਹਾਰੀ, ਫਿਰ ਬਣੂਗਾ ਲਿਪੇ ਅਤੇ। ਹਾਂ, ਲੱਲੇ ਦੇ ਸਿਹਾਰੀ ਬੋਲੀ ਜਾਊਗੀ, ਪੱਪੇ ਦੀ ਸਿਹਾਰੀ ਵੀ ਬੋਲੀ ਜਾਊਗੀ, ਅਤੇ ਜਿਹੜਾ ਬੋਲਣਾ ਉਹ ਬੋਲਣਾ ਹੀ ਬੋਲਣਾ। ਲਿਪੇ ਅਤੇ।
ਲਿਪੇ ਅਤੇ।
ਲੱਗੀ ਸਮਝ ਇਸ ਦੀ?
ਹਾਂਜੀ।
ਇਸ ਦੀ ਵੀ ਲੱਗੀ ਨਾ?
ਹਾਂਜੀ।
ਪੱਪਾ ਈੜੀ ਸਿਹਾਰੀ ਐੜੇ ਕੰਨਾ ਲੱਲਾ ਪਇਆਲ, ਇਸ ਦੀ ਵੀ ਲੱਗੀ?
ਹਾਂਜੀ।
ਸਾਰੇ ਪਤਾ ਲੱਗ ਗਿਆ?
ਹਾਂਜੀ।
ਤੇ ਪੰਕਤੀ ਸ਼ੁਰੂ ਹੁੰਦੀ ਏ ਵਿਖਿਆ ਭਯੰਤ ਅੰਮ੍ਰਿਤੰ, ਇੱਥੇ ਵਿਸਰਾਮ ਹੈ।
ਅੱਜ ਆਪਾਂ ਦੋ ਸ਼ਲੋਕਾਂ ਦੀ ਸੰਥਿਆ ਕਰਨੀ ਹੈ। ਇੱਕ ਸ਼ਲੋਕ ਤਾਂ ਆਪਾਂ ਪਹਿਲਾਂ ਕਰ ਲਈ ਹੈ, ਦੂਜਾ ਸ਼ਲੋਕ ਵਿਖਿਆ। ਇਸ ਨੂੰ ਵਿਖਿਆ ਉਚਾਰਨ ਕਰਨਾ। ਇੱਥੇ ਜਈਆ ਪੂਰਾ ਲੱਗਾ ਹੈ ਤੇ ਐੜੇ ਦੀ ਆਵਾਜ਼ ਉਚਾਰਨ ਹੋਵੇਗੀ। ਬੱਬੇ ਸਿਹਾਰੀ ਆ, ਖੱਖੇ ਸਿਹਾਰੀ ਆ ਤੇ ਐੜੇ ਕੰਨਾ। ਇਹਨੇ ਜਈਏ ਨੇ ਐੜਾ ਬਣ ਜਾਣਾ ਇੱਥੇ ਐੜੇ ਕੰਨਾ। ਵਿਖਿਆ ਭਯੰਤ, ਭਯੰਤ ਬੋਲਣਾ, ਇੱਥੇ ਜਈਆ ਪੂਰਾ ਲੱਗਾ ਹੈ, ਇਹਨੇ ਐੜਾ ਬਣ ਜਾਣਾ ਹੈ। ਭੱਬਾ ਈੜੀ ਸਿਹਾਰੀ, ਐੜੇ ਟਿੱਪੀ ਤੱਤੇ ਸਿਹਾਰੀ। ਸਮਝ ਲੱਗੀ?
ਹਾਂਜੀ।
ਭੱਬਾ ਈੜੀ ਸਿਹਾਰੀ, ਐੜੇ ਟਿੱਪੀ ਤੱਤੇ ਸਿਹਾਰੀ, ਭਯੰਤ।
ਭਯੰਤ।
ਹਾਂ, ਭਯੰਤ ਨਹੀਂ ਬੋਲਣਾ, ਕਈ ਸੰਗਤਾਂ ਨੂੰ ਭਯੰਤ ਪੜ ਜਾਂਦੀਆਂ, ਈੜੀ ਲਾਉਂਦੀਆਂ ਨਹੀਂ। ਹੁਣ ਤੁਸੀਂ ਕਹੋਗੇ ਈੜੀ ਤੁਸੀਂ ਲਿਖੀ ਨਹੀਂ। ਇਸ ਜਈਏ ਨੇ ਈੜੀ ਵੀ ਬਣਨਾ ਤੇ ਐੜਾ ਵੀ ਬਣਨਾ। ਜਦੋਂ ਆਪਾਂ ਬੋਲਾਂਗੇ ਨਾ ਇਹਨੂੰ ਭਯੰਤ, ਈੜੀ ਦੀ ਆਵਾਜ਼ ਕੱਢ ਕੇ ਇਹਨੂੰ ਉਚਾਰਨ ਕਰਨਾ ਹੈ। ਸੰਪਰਦਾਨ ਵਿੱਚ ਇਸ ਤਰ੍ਹਾਂ ਪੜਾਇਆ ਜਾਂਦਾ ਹੈ।
ਠੀਕ ਹੈ।
ਸ਼ੁੱਧ ਉਚਾਰਨ ਇਹਦਾ ਭਯੰਤ ਆ, ਭੱਬਾ ਈੜੀ ਸਿਹਾਰੀ, ਐੜੇ ਟਿੱਪੀ ਤੱਤੇ ਸਿਹਾਰੀ, ਭਯੰਤ।
ਭਯੰਤ।
ਹਾਂ, ਅੰਮ੍ਰਿਤੰ, ਇੱਥੇ ਵਿਸਰਾਮ ਲਾਉਣਾ ਹੈ। ਦ੍ਰਿਸ਼ਟਾ ਸਖਾ ਸੁਵੱਜਣ ਹੈ, ਸੁਵੱਜਣ ਹੈ ਉਚਾਰਨ ਕਰਨਾ। ਆਪਾਂ ਪਿੱਛੇ ਪੜ੍ਹ ਕੇ ਗਏ ਸੀ ਇਸ ਨੂੰ।
ਹਾਂਜੀ।
ਸੱਸੇ ਦੇ ਔਂਕੜਾ ਤੇ ਐੜਾ, ਸੱਸੇ ਔਂਕੜ ਇੱਥੇ ਐੜਾ ਬਣ ਜਾਣਾ, ਜਿਹੜਾ ਥੱਲੇ ਵਾਹਵਾ ਲੱਗਾ ਹੈ। ਸੁਵੱਜਣ ਹੈ।
ਸੁਵੱਜਣ ਹੈ।
ਹਾਂ। ਦੁੱਖੰ ਭਯੰਤ ਸੁਖਿਅੰ, ਇੱਥੇ ਵਿਸਰਾਮ ਹੈ।
ਠੀਕ ਹੈ ਜੀ।
ਇਸ ਨੂੰ ਫਿਰ ਭਯੰਤ ਬੋਲਣਾ, ਜਿਵੇਂ ਆਪਾਂ ਉੱਤੇ ਪੜ੍ਹ ਕੇ ਗਏ ਨਾ।
ਹਾਂਜੀ।
ਉਵੇਂ ਇਹ ਇਸ ਨੂੰ ਉਚਾਰਨ ਕਰਨਾ ਭਯੰਤ।
ਭਯੰਤ।
ਇਸ ਨੂੰ ਪੜ੍ਹਨਾ ਸੁਖਿਅੰ, ਸੱਸੇ ਔਂਕੜ, ਖੱਖੇ ਸਿਹਾਰੀ, ਐੜੇ ਟਿੱਪੀ। ਹੁਣ ਜਿਹੜਾ ਥੱਲੇ ਖੱਖੇ ਦੇ ਜਈਆ ਲੱਗਾ, ਇਹਨੇ ਇੱਥੇ ਐੜਾ ਬਣ ਜਾਣਾ ਤੇ ਖੱਖੇ ਦੀ ਸਿਹਾਰੀ ਪਵੇਗੀ। ਜਦੋਂ ਉਚਾਰਨ ਚ ਆਪਾਂ ਪੜਾਂਗੇ ਨਾ, ਖੱਖੇ ਦੀ ਸਿਹਾਰੀ ਪਵੇਗੀ। ਇਹ ਜਿਹੜੀ ਗੁਰਬਾਣੀ ਲਿਖੀ ਹੈ ਇਸ ਤਰ੍ਹਾਂ ਹੀ ਪੜ੍ਹਨੀ ਹੈ, ਆਪਾਂ ਇਹਦੇ ਵਿੱਚ ਤਬਦੀਲੀ ਨਹੀਂ ਕਰ ਸਕਦੇ। ਪਰ ਜਦੋਂ ਆਪਾਂ ਆਵਾਜ਼ ਕੱਢਣੀ ਹੈ ਨਾ, ਸੁਖੇ ਅੰਗ ਐ ਟਿੱਪੀ ਅੰਗ, ਇੱਥੇ ਐ ਟਿੱਪੀ ਆਵਾਜ਼ ਨਿਕਲਦੀ ਪਈ ਹੈ, ਨਿਕਲਦੀ ਪਈ ਨਾ।
ਹਾਂਜੀ।
ਸੁਖੇ ਅੰਗ, ਖੱਖੇ ਨੂੰ ਸਿਹਾਰੀ ਪੈਂਦੀ ਪਈ ਇੱਥੇ, ਖੱਖੇ ਨੂੰ ਸਿਹਾਰੀ ਐ ਟਿੱਪੀ ਬਣੇਗਾ, ਸੁਖੇ ਅੰਗ।
ਸੁਖਿਅੰ।
ਹਾਂ, ਇੱਥੇ ਵਿਸਰਾਮ ਹੈ। ਭੈ ਭੀਤੰ, ਭੈ ਭੀਤੰ। ਹਾਂ, ਭੈ ਭੀਤੰ ਤਾ ਤੱਤਾ ਮੁਕਤ ਹੈ, ਤਾ ਨਿਰਭੈ ਹੈ, ਨਿਰਭੈ ਹੈ।
ਭਏ ਹੈ।
ਨਿਰ
ਨਿਰ
ਹਾਂ ਭਏ ਹੈ।
ਭਏ ਹੈ।
ਇਸ ਤਰ੍ਹਾਂ ਉਚਾਰਨ ਕਰਨਾ ਹੈ, ਹਾਹੇ ਦੀ ਆਵਾਜ਼ ਉਚਾਰਨ ਕਰਨੀ ਹੈ। ਨਿਰਭਏ ਹੈ।
ਨਿਰਭੈ ਹੈ।
ਹਾਂ, ਸਮਝ ਲੱਗ ਗਈ ਸਾਰੀ?
ਹਾਂਜੀ।
ਤੇ ਪੰਕਤੀ ਆਉਂਦੀ ਹੈ ਥਾਨ ਬਿਹੂਨ ਬਿਸਰਾਮ ਨਾਮੰ, ਇੱਥੇ ਬਿਸਰਾਮ ਹੈ। ਥਾਨ ਬਿਹੂਨ ਬਿਸਰਾਮ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰ ਹੈ। ਨਾਨਕ ਕਿਰਪਾਲ ਹਰ ਹਰ ਗੁਰ ਹੈ। ਸਮਝ ਲੱਗੀ ਸਾਰੀ?
ਹਾਂਜੀ।
ਬਿਸਰਾਮ ਦੀ ਸਮਝ ਲੱਗੀ ਇੱਥੇ?
ਹਾਂਜੀ।
ਥਾਨ ਬਿਹੂਨ ਬਿਸਰਾਮ ਨਾਮੰ, ਇੱਥੇ ਬਿਸਰਾਮ ਹੈ। ਨਾਨਕ ਕਿਰਪਾਲ ਹਰ ਹਰ ਗੁਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।